ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਸਾਡੀ 28/3 ਨੂੰ ਪੁਲਿਸ ਪਾਰਟੀ ਇੱਥੋਂ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਰਵਾਨਾ ਸੀਗੀ ਤੇ ਕਹਿਰੀ ਪੁਲੀ ਲਾਗੇ ਜਿਹੜੇ ਦੋ ਜਿਹੜੇ ਦੋਸ਼ੀ ਆ, ਉਹ ਸ਼ੱਕੀ, ਉਹ ਗ੍ਰਿਫਤਾਰ ਕੀਤੇ ਸੀਗੇ। ਉਹਨਾਂ ਤੋਂ ਮੌਕੇ ਤੇ ਹੀ ਜਿਹੜੇ ਚਾਰ ਚੋਰੀ ਦੇ ਮੋਬਾਈਲ ਰਿਕਵਰ ਕਰਵਾਏ ਸੀਗੇ ਉਹਨਾਂ ਨੇ ਤੇ ਇੱਕ ਦਾਤਰ ਉਹਨਾਂ ਤੋਂ ਰਿਕਵਰ ਕੀਤਾ ਗਿਆ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਹਨੀ ਦੋ ਜਿਹੜੇ ਮੋਬਾਈਲ ਹੈਗੇ ਆ ਚੋਰੀ ਦੇ ਹੋਰ ਰਿਕਵਰ ਕਰਵਾਏ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਤੇ ਪਹਿਲਾਂ ਵੀ ਮਾਮਲੇ, ਚੋਰੀ ਦੇ ਮਾਮਲੇ ਦਰਜ ਹੈ ਜੀ। ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਸਾਡੀ 28/3 ਨੂੰ ਪੁਲਿਸ ਪਾਰਟੀ ਇੱਥੋਂ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਰਵਾਨਾ ਸੀਗੀ ਤੇ ਕਹਿਰੀ ਪੁਲੀ ਲਾਗੇ ਜਿਹੜੇ ਦੋ ਜਿਹੜੇ ਦੋਸ਼ੀ ਆ, ਉਹ ਸ਼ੱਕੀ, ਉਹ ਗ੍ਰਿਫਤਾਰ ਕੀਤੇ ਸੀਗੇ। ਉਹਨਾਂ ਤੋਂ ਮੌਕੇ ਤੇ ਹੀ ਜਿਹੜੇ ਚਾਰ ਚੋਰੀ ਦੇ ਮੋਬਾਈਲ ਰਿਕਵਰ ਕਰਵਾਏ ਸੀਗੇ ਉਹਨਾਂ ਨੇ ਤੇ ਇੱਕ ਦਾਤਰ ਉਹਨਾਂ ਤੋਂ ਰਿਕਵਰ ਕੀਤਾ ਗਿਆ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਹਨੀ ਦੋ ਜਿਹੜੇ ਮੋਬਾਈਲ ਹੈਗੇ ਆ ਚੋਰੀ ਦੇ ਹੋਰ ਰਿਕਵਰ ਕਰਵਾਏ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਤੇ ਪਹਿਲਾਂ ਵੀ ਮਾਮਲੇ, ਚੋਰੀ ਦੇ ਮਾਮਲੇ ਦਰਜ ਹੈ ਜੀ। ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਸਾਡੀ 28/3 ਨੂੰ ਪੁਲਿਸ ਪਾਰਟੀ ਇੱਥੋਂ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਰਵਾਨਾ ਸੀਗੀ ਤੇ ਕਹਿਰੀ ਪੁਲੀ ਲਾਗੇ ਜਿਹੜੇ ਦੋ ਜਿਹੜੇ ਦੋਸ਼ੀ ਆ, ਉਹ ਸ਼ੱਕੀ, ਉਹ ਗ੍ਰਿਫਤਾਰ ਕੀਤੇ ਸੀਗੇ। ਉਹਨਾਂ ਤੋਂ ਮੌਕੇ ਤੇ ਹੀ ਜਿਹੜੇ ਚਾਰ ਚੋਰੀ ਦੇ ਮੋਬਾਈਲ ਰਿਕਵਰ ਕਰਵਾਏ ਸੀਗੇ ਉਹਨਾਂ ਨੇ ਤੇ ਇੱਕ ਦਾਤਰ ਉਹਨਾਂ ਤੋਂ ਰਿਕਵਰ ਕੀਤਾ ਗਿਆ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਹਨੀ ਦੋ ਜਿਹੜੇ ਮੋਬਾਈਲ ਹੈਗੇ ਆ ਚੋਰੀ ਦੇ ਹੋਰ ਰਿਕਵਰ ਕਰਵਾਏ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਤੇ ਪਹਿਲਾਂ ਵੀ ਮਾਮਲੇ, ਚੋਰੀ ਦੇ ਮਾਮਲੇ ਦਰਜ ਹੈ ਜੀ। ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਸਾਡੀ 28/3 ਨੂੰ ਪੁਲਿਸ ਪਾਰਟੀ ਇੱਥੋਂ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਰਵਾਨਾ ਸੀਗੀ ਤੇ ਕਹਿਰੀ ਪੁਲੀ ਲਾਗੇ ਜਿਹੜੇ ਦੋ ਜਿਹੜੇ ਦੋਸ਼ੀ ਆ, ਉਹ ਸ਼ੱਕੀ, ਉਹ ਗ੍ਰਿਫਤਾਰ ਕੀਤੇ ਸੀਗੇ। ਉਹਨਾਂ ਤੋਂ ਮੌਕੇ ਤੇ ਹੀ ਜਿਹੜੇ ਚਾਰ ਚੋਰੀ ਦੇ ਮੋਬਾਈਲ ਰਿਕਵਰ ਕਰਵਾਏ ਸੀਗੇ ਉਹਨਾਂ ਨੇ ਤੇ ਇੱਕ ਦਾਤਰ ਉਹਨਾਂ ਤੋਂ ਰਿਕਵਰ ਕੀਤਾ ਗਿਆ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਹਨੀ ਦੋ ਜਿਹੜੇ ਮੋਬਾਈਲ ਹੈਗੇ ਆ ਚੋਰੀ ਦੇ ਹੋਰ ਰਿਕਵਰ ਕਰਵਾਏ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਤੇ ਪਹਿਲਾਂ ਵੀ ਮਾਮਲੇ, ਚੋਰੀ ਦੇ ਮਾਮਲੇ ਦਰਜ ਹੈ ਜੀ। ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਸਾਡੀ 28/3 ਨੂੰ ਪੁਲਿਸ ਪਾਰਟੀ ਇੱਥੋਂ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਰਵਾਨਾ ਸੀਗੀ ਤੇ ਕਹਿਰੀ ਪੁਲੀ ਲਾਗੇ ਜਿਹੜੇ ਦੋ ਜਿਹੜੇ ਦੋਸ਼ੀ ਆ, ਉਹ ਸ਼ੱਕੀ, ਉਹ ਗ੍ਰਿਫਤਾਰ ਕੀਤੇ ਸੀਗੇ। ਉਹਨਾਂ ਤੋਂ ਮੌਕੇ ਤੇ ਹੀ ਜਿਹੜੇ ਚਾਰ ਚੋਰੀ ਦੇ ਮੋਬਾਈਲ ਰਿਕਵਰ ਕਰਵਾਏ ਸੀਗੇ ਉਹਨਾਂ ਨੇ ਤੇ ਇੱਕ ਦਾਤਰ ਉਹਨਾਂ ਤੋਂ ਰਿਕਵਰ ਕੀਤਾ ਗਿਆ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਹਨੀ ਦੋ ਜਿਹੜੇ ਮੋਬਾਈਲ ਹੈਗੇ ਆ ਚੋਰੀ ਦੇ ਹੋਰ ਰਿਕਵਰ ਕਰਵਾਏ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਤੇ ਪਹਿਲਾਂ ਵੀ ਮਾਮਲੇ, ਚੋਰੀ ਦੇ ਮਾਮਲੇ ਦਰਜ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।